ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ 20 ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ ਠੰਡ ਦੇ, ਕਿਉਂਕਿ ਹੁਣ ਹੌਲੀ ਹੌਲੀ ਠੰਡ ਵੱਧ ਰਹੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਤਾਪਮਾਨ ਗਿਰ ਰਿਹਾ ਹੈ। ਦਿਨ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਕਾਫੀ ਅੰਤਰ ਆ ਚੁੱਕਿਆ ਹੈ। ਇਹ ਹੁਣ ਅਪਡੇਟ ਕਿਉਂ ਜ਼ਰੂਰੀ ਹੈ? ਕਿਉਂਕਿ ਕਈ ਕਿਸਾਨ ਵੀਰ ਕਣਕ ਬੀਜਣ ਦੀ ਤਿਆਰੀ ਕਰ ਰਹੇ ਨੇ। ਅਜਿਹੇ ਦੇ ਵਿੱਚ ਦਿਨ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੋਣ ਦੇ ਕਾਰਨ ਅਸੀਂ ਤੁਹਾਨੂੰ ਇਹੀ ਸਲਾਹ ਦੇਵਾਂਗੇ, ਫਿਲਹਾਲ ਰੁਕ ਜਾਓ, ਘੱਟੋ ਘੱਟ 2, 4 ਜਾਂ 5 ਦਿਨ ਦੀ ਵੇਟ ਕਰੋ, 15 ਤਰੀਕ ਤੱਕ ਦੀ ਵੇਟ ਕਰ ਲਓ, ਤਾਂ ਜੋ ਤਾਪਮਾਨ ਦੇ ਵਿੱਚ ਇੱਕ ਸਥਿਰ ਅੰਤਰ ਆ ਸਕੇ। ਸਵੇਰ ਦਾ ਤਾਪਮਾਨ 20 ਡਿਗਰੀ ਹੁੰਦਾ ਹੈ, ਬਾਅਦ ਦੁਪਹਿਰ ਦਾ ਤਾਪਮਾਨ 29, 30 ਡਿਗਰੀ ਤੱਕ ਜਾ ਪਹੁੰਚਦਾ ਹੈ, ਜਿਸ ਦੇ ਕਾਰਨ ਤੁਹਾਡਾ ਜਿਹੜਾ ਦਾਣਾ ਹੈ ਉਹ ਖਰਾਬ ਹੋ ਸਕਦਾ ਹੈ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਜੋ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਪੰਜਾਬ ਦਾ ਸਾਫ਼ ਹੈ। ਨਾਲ ਲੱਗਦੀ ਰਾਜਸਥਾਨ, ਹਰਿਆਣਾ, ਐਮਪੀ, ਯੂਪੀ, ਗੁਜਰਾਤ, ਮੱਧ ਪ੍ਰਦੇਸ਼, ਦਿੱਲੀ, ਇਹਨਾਂ ਦਾ ਵੀ ਮੌਸਮ ਸਾਫ਼ ਹੋ ਚੁੱਕਿਆ ਹੈ। ਇੱਕਾ ਦੁੱਕਾ ਜਿਹੜੀ ਬਰਫ਼ਬਾਰੀ ਦੀਆਂ ਸੰਭਾਵਨਾਵਾਂ ਨੇ ਉਹ ਹਿਮਾਲਿਅਨ ਬੈਲਟ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਯਾਨੀ ਕਿ ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ, ਉੱਤਰਾਖੰਡ, ਇਹਨਾਂ ਵਿੱਚ ਲਗਾਤਾਰ ਇਹ ਸਿਸਟਮ ਇੱਕ ਤੋਂ ਬਾਅਦ ਇੱਕ ਆ ਰਹੇ ਨੇ, ਜੋ ਅਕਸਰ ਇਹਨਾਂ ਇਲਾਕਿਆਂ ਵਿੱਚ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲਦੇ ਨੇ। ਆਪਾਂ ਗੱਲ ਕਰਾਂਗੇ ਜੀ ਮੌਸਮ ਦੇ ਹਾਲਾਤਾਂ ਦੀ। 12, 13 ਤੇ 14 ਤਰੀਕ ਨੂੰ ਥੋੜ੍ਹਾ ਜਿਹਾ ਜਿਹੜਾ ਮਾਹੌਲ ਉਹ ਦੁਪਹਿਰ ਦੇ ਸਮੇਂ ਹੌਲੀ ਹੌਲੀ ਗਰਮ ਹੁੰਦਾ ਦਿਖਾਈ ਦੇ ਰਿਹਾ। ਠੰਡ ਦੇ ਜਿਹੜੇ ਹਾਲਾਤ ਨੇ ਉਹ ਸਾਨੂੰ ਥੋੜ੍ਹੇ ਜਿਹੇ ਵੱਧਦੇ ਹੋਏ ਦਿਖਾਈ ਦੇਣਗੇ ਰਾਤ ਦੇ ਸਮੇਂ, ਪਰ ਦੁਪਹਿਰ ਦੇ ਸਮੇਂ ਗਰਮ ਦਾ ਮਾਹੌਲ ਬਣਿਆ ਰਹੇਗਾ। 15, 16 ਤਰੀਕ ਨੂੰ ਥੋੜ੍ਹੀ ਜਿਹੀ ਗਰਮੀ ਹੋਰ ਵੱਧਦੀ ਦਿਖਾਈ ਦੇਵੇਗੀ, ਕਿਉਂਕਿ ਵਿੱਚ ਵਿਚਾਲੇ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ ਇਸ ਤਰੀਕੇ ਦੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਪੂਰਬੀ ਹਵਾ ਦੀ ਵਾਪਸੀ ਹੈ। ਫਿਲਹਾਲ ਪੱਛਮ ਦੀ ਹਵਾ ਚੱਲ ਰਹੀ ਹੈ, ਤੁਹਾਨੂੰ ਅਸੀਂ ਉਹ ਵੀ ਦਿਖਾਉਂਦੇ ਹਾਂ ਕਿਹੜੇ ਕਿਹੜੇ ਇਲਾਕੇ ਵਿੱਚ ਪੱਛਮ ਦੀ ਹਵਾ ਨਾਲ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕਿ ਪੱਛਮੀ ਹਵਾ ਲਗਾਤਾਰ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਵਗ ਰਹੀ ਹੈ, ਜਿਸ ਦੇ ਕਾਰਨ ਦਿਨ ਦੇ ਤਾਪਮਾਨ ਜਿਹੜੇ 27, 28 ਡਿਗਰੀ ਤੱਕ ਬਣੇ ਹੋਏ ਨੇ ਅਤੇ ਰਾਤ ਦੇ ਤਾਪਮਾਨ ਜਿਹੜੇ ਨੇ ਉਹ 20 ਡਿਗਰੀ ਤੋਂ ਥੱਲੇ ਹੀ ਦਿਖਾਈ ਦੇ ਰਹੇ ਨੇ, ਜਿਸ ਦੇ ਸਿੱਟੇ ਵਜੋਂ ਅਸੀਂ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰ ਰਹੇ ਹਾਂ ਕਿ ਸਵੇਰੇ ਅਤੇ ਸ਼ਾਮ ਥੋੜ੍ਹਾ ਬਹੁਤਾ ਆਪਣਾ ਖਿਆਲ ਰੱਖੋ, ਬੱਚਿਆਂ ਦਾ, ਬਜ਼ੁਰਗਾਂ ਦਾ ਖਿਆਲ ਰੱਖੋ, ਕਿਉਂਕਿ ਪੱਛਮ ਦੀ ਹਵਾ ਜਿਹੜੀ ਹੈ ਅਕਸਰ ਹੀ ਸਾਨੂੰ ਪਤਾ ਹੈ ਠੰਡੀ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਜਿਹਦੇ ਸਿੱਟੇ ਵਜੋਂ ਹਾਲਾਤ ਜਿਹੜੇ ਨੇ ਠੰਡ ਦੇ ਸਵੇਰੇ ਸ਼ਾਮ ਦੇਖਣ ਨੂੰ ਮਿਲਦੇ ਨੇ। ਦੁਪਹਿਰ ਨੂੰ ਥੋੜ੍ਹਾ ਜਿਹਾ ਮਾਹੌਲ ਗਰਮ ਰਹਿੰਦਾ। ਮਾਹੌਲ ਜਿਹੜਾ ਗਰਮ ਹੈ ਇਹ ਲਗਭਗ 15, 16 ਤਰੀਕ ਤੱਕ ਇਸੇ ਤਰੀਕੇ ਨਾਲ ਬਣੇਗਾ। 16 ਤਰੀਕ ਤੋਂ ਬਾਅਦ ਥੋੜ੍ਹੀ ਜਿਹੀ ਦਿਨ ਦੇ ਵੇਲੇ ਹੋਰ ਨਰਮਾਈ ਆਉਣੀ ਸ਼ੁਰੂ ਹੋ ਜਾਵੇਗੀ। ਬੇਸ਼ੱਕ ਹੁਣ ਵੀ ਜਿਹੜੀ ਤਾਪਮਾਨ ਹੈ ਉਹ ਦੁਪਹਿਰ ਦੇ ਸਮੇਂ ਬੇਸ਼ੱਕ 29, 30 ਡਿਗਰੀ ਦੇਖਣ ਨੂੰ ਮਿਲ ਰਹੇ ਨੇ, ਪਰ ਪੱਛਮ ਦੀ ਹਵਾ ਦੇ ਨਾਲ ਠੰਡ ਦਾ ਅਹਿਸਾਸ ਇੰਨਾ ਜ਼ਿਆਦਾ ਮਾਮੂਲੀ ਜਿਹਾ ਹੋ ਰਿਹਾ ਕਿ ਗਰਮੀ ਇੰਨੀ ਜ਼ਿਆਦਾ ਫੀਲ ਸਾਨੂੰ ਹਲੇ ਨਹੀਂ ਹੋ ਰਹੀ।
ਸਭ ਤੋਂ ਵੱਡੀ ਗਲਤੀ ਕਈ ਕਿਸਾਨ ਵੀਰ ਕਰ ਰਹੇ ਨੇ ਕਈ ਇਲਾਕਿਆਂ ਦੇ ਵਿੱਚ, ਜਿਨ੍ਹਾਂ ਵਿੱਚ ਮੌਸਮ ਮੀਂਹ ਤੋਂ ਬਾਅਦ ਠੀਕ ਹੋ ਗਿਆ, ਉਹਨਾਂ ਨੂੰ ਲੱਗ ਰਿਹਾ ਕਿ ਖੇਤਾਂ ਦੇ ਵਿੱਚ ਪਾਣੀ ਆਉਣ ਤੋਂ ਬਾਅਦ ਗਿੱਲ ਮੌਜੂਦ ਹੈ ਤਾਂ ਖੇਤ ਬੀਜ ਲਏ ਜਾਣ, ਰੌਣੀ ਪਹਿਲਾਂ ਹੋ ਚੁੱਕੀ ਹੈ, ਤਾਂ ਉਹ ਅਜਿਹੀ ਗਲਤੀ ਨਾ ਕਰੋ। ਬੇਸ਼ੱਕ ਤੁਸੀਂ ਖੇਤ ਨਹੀਂ ਵਾਹੁਣੇ ਤਾਂ ਖੇਤ ਨਾ ਵਾਹੋ, ਕਿਉਂਕਿ ਖੇਤ ਵਾਹੁਣ ਦੇ ਨਾਲ ਨਮੀ ਘੱਟ ਸਕਦੀ ਹੈ। ਵੇਟ ਕਰ ਲਓ 15 ਤਰੀਕ ਤੱਕ ਦੀ, ਬੇਸ਼ੱਕ ਉੱਪਰ ਤੇ ਧੁੱਪ ਲੱਗਦੀ ਰਹੇ, ਹੇਠਲੇ ਪਾਸੇ ਤੁਹਾਡੀ ਗਿੱਲ ਮੌਜੂਦ ਰਹੇਗੀ, ਤਾਂ 15 ਤਰੀਕ ਤੋਂ ਬਾਅਦ ਕੋਸ਼ਿਸ਼ ਕਰੋ ਬਿਜਾਈ ਕਰਨ ਦੀ, ਤਾਂ ਜੋ ਤੁਹਾਨੂੰ ਨੁਕਸਾਨ ਨਾ ਹੋਵੇ, ਕਿਉਂਕਿ ਮੋਟਾ ਪੱਧਰ ਜਿਹੜਾ ਹੈ ਉਹ ਏਰੀਏ ਦਾ, ਉਹ ਇਹ ਕਰ ਰਿਹਾ ਹੈ ਵੱਧ ਤੋਂ ਵੱਧ ਵੀ ਹੁਣ ਅਸੀਂ ਕਣਕ ਦੀ ਬਿਜਾਈ ਕਰ ਦਈਏ, ਨਾਲ ਦੀ ਨਾਲ ਵਿਹਲੇ ਹੋ ਲਈਏ ਦੀਵਾਲੀ ਤੋਂ ਪਹਿਲਾਂ ਪਹਿਲਾਂ। ਅਜਿਹੀ ਗਲਤੀ ਨਾ ਕਰੋ। ਦਿਨ ਦਾ ਤਾਪਮਾਨ ਰਾਤ ਦੇ ਤਾਪਮਾਨ ਦੇ ਵਿੱਚ 10 ਡਿਗਰੀ ਦਾ ਫਰਕ ਦੇਖਣ ਨੂੰ ਮਿਲ ਰਿਹਾ, ਜੋ ਤੁਹਾਡੀ ਦਾਣੇ ਦੀ ਪੁੰਗਰਨ ਸ਼ਕਤੀ ਨੂੰ ਘਟਾ ਸਕਦਾ ਹੈ, ਦਾਣਾ ਮੋਜੂ ਰਹਿ ਸਕਦਾ ਹੈ, ਖਰਾਬ ਵੀ ਹੋ ਸਕਦਾ ਹੈ, ਉੱਲੀ ਵੀ ਲੱਗ ਸਕਦੀ ਹੈ, ਕਿਉਂਕਿ ਅਜਿਹੇ ਦੇ ਵਿੱਚ ਟੈਂਪਰੇਚਰ ਉੱਪਰ ਥੱਲੇ ਹੋਣ ਦੇ ਨਾਲ ਦਾਣੇ ਦੇ ਉੱਪਰ ਬਹੁਤ ਮਾੜਾ ਅਸਰ ਪੈਂਦਾ। ਟੈਂਪਰੇਚਰ ਵੱਧ ਜਾਂਦੇ ਨੇ ਦਿਨ ਦੇ ਸਮੇਂ, ਮੋਇਸਚਰ ਚੂਸਿਆ ਜਾਂਦਾ ਹੈ, ਰਾਤ ਦੇ ਸਮੇਂ ਮੋਇਸਚਰ ਇੱਕਦਮ ਆ ਜਾਂਦਾ ਹੈ, ਤਾਂ ਉਹ ਨੁਕਸਾਨ ਹੋ ਸਕਦਾ ਹੈ। ਬਾਕੀ ਅਗਰ ਗੱਲ ਕਰੀਏ 20 ਤਰੀਕ ਤੱਕ ਥੋੜ੍ਹੀ ਠੰਡ ਹੋਰ ਵੱਧ ਸਕਦੀ ਹੈ। ਦਿਨ ਦੇ ਤਾਪਮਾਨ ਜਿਹੜੇ ਨੇ ਉਹ 26 ਡਿਗਰੀ ਤੱਕ ਆਉਣ ਦੀ ਉਮੀਦ ਬਣੀ ਹੋਈ ਹੈ। ਐਵਰੇਜ ਤਾਪਮਾਨ ਜਿਹੜੇ ਦਿਨ ਦੇ ਨੇ ਉਹ 27 ਤੋਂ 26 ਡਿਗਰੀ ਤੱਕ ਆ ਜਾਣਗੇ, ਤਾਂ ਜੋ ਰਾਤ ਦੇ ਤਾਪਮਾਨ ਅਤੇ ਦਿਨ ਦੇ ਤਾਪਮਾਨ ਵਿੱਚ 5-6 ਡਿਗਰੀ ਦਾ ਅੰਤਰ ਰਹਿ ਸਕਦਾ ਹੈ। ਤੁਸੀਂ ਆਸਾਨੀ ਨਾਲ ਕਣਕ ਬੀਜਣ ਦੀ ਕਿਰਪਾਲਤਾ ਕਰ ਸਕਦੇ ਹੋ। ਤੇ ਇਹ ਸੀ ਅਪਡੇਟ 20 ਤਰੀਕ ਤੱਕ ਦੇ ਮੌਸਮ ਦੀ, ਤੇ 15 ਤਰੀਕ ਤੱਕ ਥੋੜ੍ਹੀ ਜਿਹੀ ਗਰਮੀ ਵੱਧ ਸਕਦੀ ਹੈ ਤੇ 20 ਤਰੀਕ ਨੂੰ ਥੋੜ੍ਹੀ ਜਿਹੀ ਫੇਰ ਠੰਡ ਦਾ ਅਹਿਸਾਸ ਹੋਵੇਗਾ। ਬਾਕੀ ਅਪਡੇਟ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਕੋਈ ਵੀ ਨਵੀਂ ਅਪਡੇਟ ਹੁੰਦੀ ਹੈ, ਸਭ ਤੋਂ ਪਹਿਲਾਂ ਜਾਣਕਾਰੀ ਸਾਂਝੀ ਕਰਦੇ ਹਾਂ। ਧੰਨਵਾਦ ਜੀ।